ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਸਮੋਸੇ ਪਕੌੜਿਆਂ ਨਾਲ ਖਾਧੀ ਜਾਣ ਵਾਲੀ ਤਿੱਖੀ ਹਰੀ ਚਟਨੀ। ਇਸ ਚਟਨੀ ਨੂੰ ਬਣਾਉਣ ਵਾਸਤੇ ਇੱਥੇ ਮੈਂ ਪਿਆਜ਼, ਹਰੀ ਮਿਰਚ, ਅਦਰਕ, ਨਿੰਬੂ, ਪੁਦੀਨਾ ਤੇ ਧਨੀਆ ਲਿਆ ਹੈ। ਬਾਕੀ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚੋਂ ਆਪਾਂ ਕੋਈ ਵੀ ਚੀਜ਼ ਘੱਟ ਵੱਧ ਕਰਕੇ ਲੈ ਸਕਦੇ ਹਾਂ ਤੇ ਹਰੀ ਚਟਨੀ ਨੂੰ ਬਣਾਉਣ ਦੇ ਬਹੁਤ ਸਾਰੇ ਤਰੀਕੇ ਹੁੰਦੇ ਨੇ ਤੇ ਇਹ ਸਭ ਤੋਂ ਆਸਾਨ ਤਰੀਕਾ ਹੈ। ਚਟਨੀ ਆਪਾਂ ਗ੍ਰਾਈਂਡ ਕਰਕੇ ਬਣਾਵਾਂਗੇ। ਸਭ ਤੋਂ ਪਹਿਲਾਂ ਆਪਾਂ ਧਨੀਆ ਪਾ ਦਾਂਗੇ। ਬਾਕੀ ਤੁਸੀਂ ਜੇਕਰ ਪੁਦੀਨਾ ਨਾ ਹੋਵੇ, ਉਹਦੀ ਜਗ੍ਹਾ ਤੇ ਮੂਲੀ ਦੇ ਪੱਤੇ ਵੀ ਪਾ ਸਕਦੇ ਜੀ, ਕਿਉਂਕਿ ਮੂਲੀ ਦਾ ਸੀਜ਼ਨ ਚੱਲਦਾ ਪਿਆ ਹੈ। ਮੂਲੀ ਦੇ ਸੌਫਟ ਪੱਤੇ ਤੇ ਥੋੜੀ ਜਿਹੀ ਮੂਲੀ ਵੀ ਬਰੀਕ ਕੱਟ ਕੇ ਪਾ ਸਕਦੇ ਜੇ। ਸਾਰੀਆਂ ਚੀਜ਼ਾਂ ਆਪਾਂ ਇੱਕ ਵਾਰ ਵਿੱਚ ਪਾ ਕੇ ਹੀ ਗ੍ਰਾਈਂਡ ਕਰਨੀਆਂ ਨੇ। ਦੋ ਤੋਂ ਤਿੰਨ ਹਰੀਆਂ ਮਿਰਚਾਂ ਸੀ। ਹਰੀਆਂ ਮਿਰਚਾਂ ਦੇ ਨਾਲ ਇਹ ਚਟਨੀ ਬਹੁਤ ਹੀ ਜ਼ਿਆਦਾ ਤਿੱਖੀ ਬਣਦੀ ਆ ਤੇ ਨਾਲ ਹੀ ਆਪਾਂ ਥੋੜਾ ਜਿਹਾ ਇੱਥੇ ਅਦਰਕ ਪਾ ਦਿੱਤਾ ਹੈ। ਜੇਕਰ ਲਸਣ ਹੋਵੇ, ਤੁਸੀਂ ਲਸਣ ਵੀ ਪਾ ਸਕਦੇ ਜੇ। ਇੱਕ ਮੀਡੀਅਮ ਸਾਈਜ਼ ਦਾ ਪਿਆਜ਼ ਸੀ, ਜਿਹਨੂੰ ਇਸ ਤਰੀਕੇ ਨਾਲ ਆਪਾਂ ਕੱਟ ਕੇ ਪਾ ਦਿੱਤਾ ਹੈ ਤੇ ਲਾਸਟ ਦੇ ਵਿੱਚ ਆਪਾਂ ਇਹਦੇ ਵਿੱਚ ਅੱਧਾ ਨਿੰਬੂ ਨਿਚੋੜ ਦੇਵਾਂਗੇ। ਨਿੰਬੂ ਦੇ ਨਾਲ ਇਹ ਚਟਨੀ ਬਹੁਤ ਹੀ ਜ਼ਿਆਦਾ ਚਟਪਟੀ ਹੋ ਜਾਂਦੀ ਆ। ਜੇਕਰ ਨਿੰਬੂ ਨਾ ਹੋਵੇ, ਤੁਸੀਂ ਇਹਦੇ ਵਿੱਚ ਥੋੜਾ ਜਿਹਾ ਅਨਾਰਦਾਨਾ ਵੀ ਪਾ ਸਕਦੇ ਜੇ, ਉਹਦੇ ਨਾਲ ਵੀ ਚਟਨੀ ਦੇ ਵਿੱਚ ਇੱਕ ਥੋੜਾ ਜਿਹੀ ਖਟਾਸ ਆ ਜਾਏਗੀ। ਨਿੰਬੂ ਨਿਚੋੜ ਕੇ ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਜੀਰਾ ਪਾ ਦਾਂਗੇ। ਜੀਰੇ ਨੂੰ ਇਸ ਤਰ੍ਹਾਂ ਵੀ ਪਾ ਸਕਦੇ ਹਾਂ, ਰੋਸਟ ਕਰਕੇ ਵੀ ਪਾ ਸਕਦੇ ਹਾਂ। ਨਾਲ ਹੀ ਆਪਾਂ ਇੱਕ ਚਮਚ ਖੰਡ ਪਾ ਦਿੱਤੀ ਹੈ। ਖੰਡ ਪਾਉਣ ਦੇ ਨਾਲ ਜਿਹੜੀ ਚਟਨੀ ਆ, ਉਹ ਲੰਬੇ ਸਮੇਂ ਤੱਕ ਇਸੇ ਤਰ੍ਹਾਂ ਹਰੀ ਰਹਿੰਦੀ ਆ, ਬਿਲਕੁਲ ਵੀ ਕਾਲੀ ਨਹੀਂ ਪੈਂਦੀ ਤੇ ਇੱਕ ਜਿਹੜੀ ਖੰਡ ਹੈ, ਉਹਦੇ ਨਾਲ ਟੇਸਟ ਵੀ ਵਧੀਆ ਮਿਲਦਾ ਹੈ। ਅੱਧਾ ਚਮਚ ਆਪਾਂ ਨਮਕ ਪਾਇਆ ਸੀ ਤੇ ਹੁਣ ਇੱਥੇ ਆਪਾਂ ਤਿੰਨ ਤੋਂ ਚਾਰ ਚਮਚ ਇੱਕਦਮ ਠੰਡਾ ਪਾਣੀ ਪਾ ਦਾਂਗੇ, ਜਾਂ ਤੁਸੀਂ ਇੱਥੇ ਥੋੜੀ ਜਿਹੀ ਬਰਫ਼ ਵੀ ਪਾ ਸਕਦੇ ਜੇ। ਠੰਡਾ ਪਾਣੀ ਤੇ ਬਰਫ਼ ਜੋ ਹੈ, ਉਹ ਚਟਨੀ ਨੂੰ ਇੱਕਦਮ ਹਰਿਆ ਰੱਖਦੇ ਨੇ। ਹੁਣ ਆਪਾਂ ਚਟਨੀ ਨੂੰ ਥੋੜਾ ਜਿਹਾ ਪੀਸ ਲੈਂਦੇ ਆ ਤੇ ਦੋ ਚੀਜ਼ਾਂ ਇਹਦੇ ਵਿੱਚ ਹੋਰ ਪਾਵਾਂਗੇ, ਉਹ ਵੀ ਮੈਂ ਤੁਹਾਨੂੰ ਦੱਸ ਦਿੰਨੀ ਆ। ਜਦੋਂ ਇਸ ਤਰੀਕੇ ਨਾਲ ਥੋੜੀ ਜਿਹੀ ਆਪਾਂ ਇਹ ਚਟਨੀ ਪੀਸ ਲਾਂਗੇ, ਇਹਦੇ ਵਿੱਚ ਆਪਾਂ ਦਹੀਂ ਵਾਲੀ ਬੂੰਦੀ ਪਾ ਦਾਂਗੇ। ਹੁਣ ਜੇਕਰ ਦਹੀਂ ਵਾਲੀ ਬੂੰਦੀ ਨਾ ਹੋਵੇ, ਤੁਸੀਂ ਇਹਦੇ ਵਿੱਚ ਕੋਈ ਵੀ ਭੁਜੀਆ ਪਾ ਸਕਦੇ ਜੇ। ਨਾਲ ਹੀ ਆਪਾਂ ਇਹਦੇ ਵਿੱਚ ਤਿੰਨ ਤੋਂ ਚਾਰ ਚਮਚ ਦਹੀਂ ਦੇ ਪਾ ਦਾਂਗੇ। ਦਹੀਂ ਪਾ ਕੇ ਇਹਨੂੰ ਆਪਾਂ ਇੱਕ ਸਾਰ ਬਰੀਕ ਪੀਸ ਲੈਣਾ ਹੈ। ਤੁਸੀਂ ਦੇਖੋ, ਇਹਨੂੰ ਮੈਂ ਇੱਕ ਸਾਰ ਬਰੀਕ ਪੀਸ ਲਿਆ ਸੀ। ਇਹਦੇ ਵਿੱਚ ਆਪਾਂ ਹੁਣ ਬਿਲਕੁਲ ਵੀ ਕੋਈ ਪਾਣੀ ਨਹੀਂ ਪਾਇਆ। ਬਸ ਆਪਾਂ ਜਿਹੜਾ ਸਟਾਰਟਿੰਗ ਵਿੱਚ ਠੰਡਾ ਪਾਣੀ ਪਾਇਆ ਸੀ, ਉਹਦੇ ਨਾਲ ਇਹਦਾ ਜਿਹੜਾ ਕਲਰ ਹੈ, ਉਹ ਵੀ ਇੱਕਦਮ ਇਸੇ ਤਰ੍ਹਾਂ ਗ੍ਰੀਨ ਹੀ ਰਹੇਗਾ ਤੇ ਚਟਨੀ ਦੇਖਣ ਵਿੱਚ ਵੀ ਕਿੰਨੀ ਜ਼ਿਆਦਾ ਵਧੀਆ ਲੱਗਦੀ ਪਈ ਆ। ਚਟਨੀ ਨੂੰ ਇੱਕ ਵਾਰ ਬਣਾ ਕੇ ਆਪਾਂ ਹਫ਼ਤਾ ਭਰ ਫਰਿੱਜ ਵਿੱਚ ਸਟੋਰ ਕਰਕੇ ਰੱਖ ਸਕਦੇ ਹਾਂ, ਪਰ ਤੁਸੀਂ ਇਸ ਤਰੀਕੇ ਨਾਲ ਕੱਚ ਦੇ ਕਿਸੇ ਕੰਟੇਨਰ ਵਿੱਚ ਹੀ ਇਹਨੂੰ ਸਟੋਰ ਕਰਕੇ ਰੱਖਿਓ। ਤੁਹਾਨੂੰ ਚਟਨੀ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈ? ਜੇਕਰ ਬਹੁਤ ਹੀ ਸੌਖੀ ਤੇ ਵਧੀਆ ਲੱਗੀ ਹੈ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ ਹੈ ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਓ। ਮਿਲਦੇ ਹਾਂ ਜੀ ਇਸੇ ਤਰ੍ਹਾਂ ਦੀ ਇੱਕ ਹੋਰ ਵਧੀਆ ਤੇ ਨਵੀਂ ਵੀਡੀਓ ਦੇ ਨਾਲ।